ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਟੇਸਟੀ ਟੇਸਟੀ ਸਰੋਂ ਦਾ ਸਾਗ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਚਲੋ ਜੀ, ਸ਼ੁਰੂ ਕਰਦੇ ਹਾਂ ਸਾਗ ਬਣਾਉਣਾ। ਇੱਥੇ ਆਪਾਂ ਸਰੋਂ ਦਾ ਸਾਗ ਲਿਆ, ਪਾਲਕ ਲਈ ਆ, ਬਾਥੂ, ਮੇਥੇ ਵੀ ਲਏ ਨੇ ਤੇ ਆਪਾਂ ਲਏ ਨੇ ਥੋੜੇ ਜਿਹੇ ਗਾਜਰਾਂ ਦੇ ਪੱਤੇ, ਜਿਹਨੂੰ ਗਾਜਰਾਂ ਦਾ ਸੇਜਾ ਵੀ ਕਹਿੰਦੇ ਨੇ। ਤੇ ਸਾਗ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਸੀਗਾ। ਹੁਣ ਆਪਾਂ ਸਰੋਂ ਦੀਆਂ ਗੰਦਲਾਂ ਨੂੰ ਇੱਕ ਸਾਰ ਕਰਦੇ ਹੋਏ ਇਹਦੀ ਚੀਰਨੀ ਬਣਾ ਲਵਾਂਗੇ। ਹੁਣ ਆਪਾਂ ਇਹਨੂੰ ਕਟਿੰਗ ਬੋਰਡ ਤੇ ਕੱਟ ਲਵਾਂਗੇ। ਜੇਕਰ ਤੁਹਾਡੇ ਕੋਲ ਦਾਤੀ ਹੈ, ਮਸ਼ੀਨ ਹੈ, ਤੁਸੀਂ ਉਸ ਤਰ੍ਹਾਂ ਵੀ ਕੱਟ ਸਕਦੇ ਹੋ, ਪਰ ਆਪਣੇ ਕੋਲੇ ਕਟਿੰਗ ਬੋਰਡ ਹੈ, ਇਸ ਕਰਕੇ ਆਪਾਂ ਕਟਿੰਗ ਬੋਰਡ ਤੇ ਹੀ ਕੱਟਾਂਗੇ। ਇਹ ਜਿਹੜਾ ਸਾਗ ਹੈ ਜੀ, ਇਹ ਕੈਨੇਡਾ ਦੇ ਖੇਤਾਂ ਦਾ, ਤੁਸੀਂ ਦੇਖ ਸਕਦੇ ਹੋ ਇੱਥੇ ਇਸ ਤਰ੍ਹਾਂ ਦਾ ਸਾਗ ਹੁੰਦਾ। ਆਪਾਂ ਖੇਤਾਂ 'ਚੋਂ ਫਰੈਸ਼ ਸਾਗ ਲਿਆ ਕੇ ਬਣਾ ਰਹੇ ਹਾਂ। ਕੁੱਕਰ ਦੇ ਵਿੱਚ ਆਪਾਂ ਪਾਣੀ ਪਾ ਕੇ ਰੱਖ ਲਿਆ ਗੈਸ ਤੇ, ਇੱਕ ਗਲਾਸ ਪਾਣੀ ਦਾ ਪਾਇਆ ਆਪਾਂ ਤੇ ਪਾਣੀ ਆਪਣਾ ਹੁਣ ਉਬਲਣ ਲੱਗ ਗਿਆ। ਤੇ ਹੁਣ ਇਹਦੇ ਵਿੱਚ ਆਪਾਂ ਸਾਗ ਪਾਉਣਾ ਸ਼ੁਰੂ ਕਰ ਦਵਾਂਗੇ। ਨਾਲੋਂ ਨਾਲ ਆਪਾਂ ਸਾਗ ਪਾਵਾਂਗੇ, ਨਾਲ ਹੀ ਆਪਾਂ ਕੱਟੀ ਜਾਵਾਂਗੇ, ਨਾਲ ਹੀ ਆਪਾਂ ਪਾਈ ਜਾਵਾਂਗੇ ਥੋੜਾ ਥੋੜਾ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਸਾਗ ਆਪਣਾ ਨਾਲ ਦੀ ਨਾਲ ਥੱਲੇ ਹੋਈ ਜਾਊਗਾ ਕੁੱਕਰ ਦੇ ਵਿੱਚ ਰਿੱਝ ਰਿੱਝ ਕੇ। ਨਹੀਂ ਤਾਂ ਫਿਰ ਆਪਾਂ ਅਗਰ ਪਹਿਲਾਂ ਸਾਰਾ ਸਾਗ ਕੱਟਦੇ ਆਂ, ਫਿਰ ਪਾਉਂਦੇ ਆਂ, ਫਿਰ ਕੁੱਕਰ ਭਰ ਜਾਂਦਾ, ਉਹ ਟਾਈਮ ਫਿਰ ਬਹੁਤ ਜ਼ਿਆਦਾ ਲੱਗਦਾ। ਇਸ ਕਰਕੇ ਹੁਣ ਆਪਾਂ ਥੋੜਾ ਜਿਹਾ ਸਾਗ ਕੱਟ ਲਿਆ, ਥੋੜਾ ਜਿਹਾ ਪਾਤਾ, ਜਦ ਨੂੰ ਉਹ ਥੱਲੇ ਹੋ ਜਾਂਦਾ ਉਦੋਂ ਨੂੰ ਆਪਾਂ ਹੋਰ ਨਵਾਂ ਕੱਟਦੇ ਆਂ ਸਾਗ। ਸਾਗ ਆਪਣਾ ਪੈ ਚੁੱਕਿਆ ਸਾਰਾ ਕੁੱਕਰ ਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਦੋ ਚਮਚ ਨਮਕ ਦੇ ਪਾਵਾਂਗੇ, ਕਿਉਂਕਿ ਨਮਕ ਪਾਉਣ ਨਾਲ ਸਾਗ ਜਲਦੀ ਪੱਕ ਜਾਂਦਾ ਤੇ ਨਾਲੋਂ ਨਾਲ ਨੀਚੇ ਵੀ ਹੋਈ ਜਾਂਦਾ। ਹੁਣ ਆਪਾਂ ਇੱਕ ਮੂਲੀ ਪਾਈ ਹੈ ਜੀ ਇੱਥੇ ਸਾਗ ਦੇ ਵਿੱਚ, ਕਿਉਂਕਿ ਮੂਲੀ ਪਾਉਣ ਨਾਲ ਤੇਜ਼ਾਬ ਨਹੀਂ ਬਣਦਾ ਹੈਗਾ, ਜਿੰਨਾ ਮਰਜ਼ੀ ਸਾਗ ਖਾਈ ਜਾਓ, ਨਹੀਂ ਤਾਂ ਥੋੜਾ ਜਿਹਾ ਸਾਗ ਖਾਂਦੇ ਹੀ ਤੇਜ਼ਾਬ ਬਣ ਜਾਂਦਾ। ਇੱਕ ਆਪਾਂ ਮੂਲੀ ਪਾਈ ਹੈ ਇੱਥੇ, ਮੂਲੀ ਦੇ ਪੱਤੇ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਆ, ਪਰ ਆਪਣੇ ਪੰਜਾਬ ਦੇ ਵਿੱਚ ਤਾਂ ਮੂਲੀਆਂ ਵੈਸੇ ਵਾਧੂ ਹੁੰਦੀਆਂ ਨੇ, ਇਸ ਕਰਕੇ ਪੱਤੇ ਪਾਉਣ ਦੀ ਜ਼ਰੂਰਤ ਹੀ ਨਹੀਂ ਪੈਂਦੀ ਹੈਗੀ, ਮੂਲੀ ਪਾਓ ਸਿੱਧੀ। ਆਪਾਂ ਇੱਕ ਮੂਲੀ ਪਾਈ ਹੈ ਤੇ ਸਾਗ ਆਪਣਾ ਹੁਣ ਚੰਗੀ ਤਰ੍ਹਾਂ ਰਿੱਝਣ ਲੱਗ ਗਿਆ। ਹੁਣ ਇਹਦੇ ਵਿੱਚ ਆਪਾਂ ਇੱਕ ਗੰਢੀ ਪਾ ਦਾਂਗੇ ਲਸਣ ਦੀ ਛਿੱਲ ਕੇ, ਵੱਡੀ ਗੰਢੀ ਲਸਣ ਦੀ ਪਾਈ ਹੈ ਆਪਾਂ ਛਿੱਲ ਕੇ, ਕਿਉਂਕਿ ਇੱਥੇ ਮੋਟੀਆਂ-ਮੋਟੀਆਂ ਗੰਢੀਆਂ ਵਾਲਾ ਲਸਣ ਹੁੰਦਾ। ਤੇ ਇੱਕ ਚਮਚ ਆਪਾਂ ਪਾਇਆ ਜੀ ਲਾਲ ਮਿਰਚ ਦਾ। ਲਾਲ ਮਿਰਚ ਆਪਾਂ ਜ਼ਿਆਦਾ ਨਹੀਂ ਪਾਈ, ਇੱਕੋ ਹੀ ਚਮਚ ਪਾਇਆ ਕਿਉਂਕਿ ਮਿਰਚ ਆਪਣੀ ਕੌੜੀ ਬਹੁਤ ਆ। ਤੇ ਦੋ ਚਮਚ ਪਾਏ ਨੇ ਆਪਾਂ ਬਰੀਕ ਕੁੱਟਿਆ ਹੋਇਆ ਅਦਰਕ। ਅਦਰਕ ਆਪਾਂ ਕੱਚਾ ਨਹੀਂ ਪਾਇਆ ਹੈਗਾ, ਆਪਣਾ ਕੁੱਟ ਕੇ ਰੱਖਿਆ ਹੋਇਆ ਹੁੰਦਾ ਅਦਰਕ ਬਰੀਕ ਬਰੀਕ, ਤੇ ਆਪਾਂ ਉਹੀ ਦੋ ਚਮਚ ਪਾਏ ਨੇ ਅਦਰਕ ਦੇ।
ਹੁਣ ਆਪਾਂ ਸਾਗ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਤੇ ਹੁਣ ਆਪਾਂ ਕੁੱਕਰ ਦਾ ਢੱਕਣ ਲਗਾ ਦੇਵਾਂਗੇ। ਢੱਕਣ ਲਗਾਉਣ ਤੋਂ ਬਾਅਦ ਆਪਾਂ ਪੰਜ ਵਿਸਲਾਂ ਲਗਾਉਣੀਆਂ ਨੇਗੀਆਂ ਸਾਗ ਨੂੰ। ਪੰਜ ਵਿਸਲਾਂ ਆਪਣੀਆਂ ਲੱਗ ਚੁੱਕੀਆਂ ਨੇ। ਕੁੱਕਰ ਦਾ ਢੱਕਣ ਆਪਾਂ ਖੋਲ ਦਿੱਤਾ, ਦੇਖ ਸਕਦੇ ਹੋ ਸਾਗ ਆਪਣਾ ਅੱਧ ਰਿੱਝਿਆ ਹੋ ਗਿਆ, ਕਾਫੀ ਹੱਦ ਤੱਕ ਰਿੱਝ ਗਿਆ ਮਤਲਬ ਸਾਗ। ਪਾਣੀ ਵੀ ਕਾਫੀ ਸੁੱਕ ਚੁੱਕਿਆ, ਕਾਫੀ ਡਰਾਈ ਹੋ ਗਿਆ ਸਾਗ ਪਹਿਲਾਂ ਨਾਲੋਂ। ਪਹਿਲਾਂ ਪਾਣੀ ਬਹੁਤ ਜ਼ਿਆਦਾ ਸੀਗਾ। ਜੇਕਰ ਤੁਸੀਂ ਕੁੱਕਰ ਦੇ ਵਿੱਚ ਸਾਗ ਬਣਾਉਣਾ ਤਾਂ ਪਾਣੀ ਦਾ ਇੱਕੋ ਹੀ ਗਲਾਸ ਪਾਇਓ, ਕਿਉਂਕਿ ਸਾਗ ਪਾਣੀ ਬਹੁਤ ਛੱਡ ਦਿੰਦਾ। ਵੈਸੇ ਹੀ ਸਾਗ ਗਿੱਲਾ ਹੁੰਦਾ ਤੇ ਪਾਣੀ ਬਹੁਤ ਨਿਕਲ ਆਉਂਦਾ ਸਾਗ ਦੇ ਵਿੱਚੋਂ। ਹਜੇ ਵੀ ਕਾਫੀ ਹੱਦ ਤੱਕ ਪਾਣੀ ਹੈ, ਤੁਸੀਂ ਦੇਖ ਲਓ ਨਾਲੇ ਕਿੰਨਾ ਰਝਾਤਾ ਆਪਣਾ। ਤੇ ਹੁਣ ਆਪਾਂ ਸਾਗ ਦੇ ਵਿੱਚ ਇੱਕ ਵੱਡਾ ਪਿਆਜ਼ ਕੱਟ ਕੇ ਪਾ ਦੇਵਾਂਗੇ। ਆਪਾਂ ਪਿਆਜ਼ ਸਾਗ ਦੇ ਵਿੱਚ ਹੀ ਰਿੰਨਾਂਗੇ, ਤੜਕੇ ਦੇ ਵਿੱਚ ਆਪਾਂ ਨਹੀਂ ਪਾਵਾਂਗੇ ਪਿਆਜ਼, ਕਿਉਂਕਿ ਪਿਆਜ਼ ਦਾ ਤੜਕਾ ਸਾਗ ਦੇ ਵਿੱਚ ਜ਼ਿਆਦਾ ਵਧੀਆ ਨਹੀਂ ਲੱਗਦਾ। ਅਦਰਕ ਲਸਣ ਬਰੀਕ ਕੱਟ ਕੇ ਜਦੋਂ ਤੜਕਾ ਲਾਉਂਦੇ ਤਾਂ ਸਾਗ ਬਹੁਤ ਜ਼ਿਆਦਾ ਟੇਸਟੀ ਬਣਦਾ। ਕੁੱਕਰ ਬੰਦ ਕਰਕੇ ਆਪਾਂ ਤਿੰਨ ਵਿਸਲਾਂ ਹੋਰ ਲਵਾਈਆਂ ਨੇ ਸਾਗ ਨੂੰ। ਤੇ ਹੁਣ ਆਪਾਂ ਕੁੱਕਰ ਦਾ ਢੱਕਣ ਖੋਲ ਲਿਆ ਤੇ ਹੈਂਡ ਬਲੈਂਡਰ ਨਾਲ ਆਪਾਂ ਸਾਗ ਘੋਟ ਲਿਆ ਸੀਗਾ। ਸਾਗ ਆਪਣਾ ਰਿੱਝ ਗਿਆ ਸੀ ਬਹੁਤ ਵਧੀਆ। ਸਾਗ ਆਪਣਾ ਪੂਰਾ ਵਧੀਆ ਘੁਲ ਕੇ ਤਿਆਰ ਹੋ ਗਿਆ। ਇੱਕ ਕੌਲੀ ਆਪਾਂ ਮੱਕੀ ਦੇ ਆਟੇ ਦੀ ਲਈਏ ਤੇ ਇਹਨੂੰ ਆਪਾਂ ਆਟੇ ਨੂੰ ਨਾ ਘੋਲ ਲਵਾਂਗੇ ਪਾਣੀ ਪਾ ਕੇ। ਆਟੇ ਨੂੰ ਆਪਾਂ ਘੋਲ ਕੇ ਸਾਗ ਦੇ ਵਿੱਚ ਪਾ ਦਿੱਤਾ। ਜੇਕਰ ਆਪਾਂ ਆਟਾ ਘੋਲ ਕੇ ਸਾਗ ਦੇ ਵਿੱਚ ਪਾਉਂਦੇ ਆ ਤਾਂ ਫਿਰ ਗੰਢਾਂ ਨਹੀਂ ਬਣਦੀਆਂ ਹੈਗੀਆਂ ਆਟੇ ਦੀਆਂ ਸਾਗ 'ਚ, ਬਹੁਤ ਵਧੀਆ ਮਿਕਸ ਹੋ ਜਾਂਦਾ। ਨਹੀਂ ਤਾਂ ਫਿਰ ਇੱਥੇ ਵਾਲਾ ਆਟਾ ਥੋੜਾ ਜਿਹਾ ਜ਼ਿਆਦਾ ਬਰੀਕ ਹੁੰਦਾ, ਉਹਦੀਆਂ ਗੰਢਾਂ ਜਿਹੀਆਂ ਬਣ ਜਾਂਦੀਆਂ ਨੇ ਸਾਗ ਦੇ ਵਿੱਚ ਜੇ ਆਪਾਂ ਸੁੱਕਾ ਆਟਾ ਪਾਉਂਦੇ ਆ। ਇਸ ਤਰ੍ਹਾਂ ਬਹੁਤ ਵਧੀਆ ਮਿਕਸ ਹੋ ਜਾਂਦਾ। ਤੇ ਹੁਣ ਆਪਾਂ ਸਾਗ ਨੂੰ ਨਾ ਪੰਦਰਾਂ ਮਿੰਟ ਚੰਗੀ ਤਰ੍ਹਾਂ ਪਕਾਉਣਾ, ਕਿਉਂਕਿ ਜਿਹੜਾ ਆਟਾ ਕੱਚਾ ਨਾ ਰਹੇ, ਬਿਲਕੁਲ ਆਟੇ ਦਾ ਕੱਚਾਪਣ ਖਤਮ ਹੋ ਜਾਵੇ। ਤੇ ਪੰਦਰਾਂ ਮਿੰਟ ਤੱਕ ਪੂਰਾ ਵਧੀਆ ਸਾਗ ਨੂੰ ਰਿਝਾਉਣਾ। ਸਾਗ ਦਾ ਰੰਗ ਦੇਖੋ, ਆਪਣਾ ਸਾਗ ਕਿੰਨਾ ਵਧੀਆ ਰੰਗ ਬਣ ਕੇ ਤਿਆਰ ਹੋਇਆ, ਰਿੱਝ ਗਿਆ ਪੂਰਾ ਵਧੀਆ ਤੇ ਘੁਲ ਗਿਆ ਚੰਗੀ ਤਰ੍ਹਾਂ। ਹੁਣ ਆਪਾਂ ਕੜਾਹੀ ਰੱਖ ਲਈ ਆ ਤੇ ਕੜਾਹੀ ਦੇ ਵਿੱਚ ਆਪਾਂ ਇੱਕ ਕੜਛੀ ਦੇਸੀ ਘਿਓ ਦੀ ਪਾ ਲਈ ਆ। ਘਿਓ ਆਪਣਾ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਆਪਾਂ ਇੱਕ ਵੱਡੀ ਗੰਢੀ ਲਸਣ ਦੀ ਛਿੱਲ ਕੇ ਉਹਨੂੰ ਬਰੀਕ ਕੱਟ ਕੇ ਲਸਣ ਪਾ ਦਿੱਤਾ ਤੇ ਲਸਣ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਭੁੰਨਣਾ। ਲਸਣ ਦਾ ਕਲਰ ਚੇਂਜ ਹੋ ਗਿਆ, ਦੇਖ ਸਕਦੇ ਹੋ। ਲਸਣ ਆਪਣਾ ਪੂਰੀ ਤਰ੍ਹਾਂ ਗੋਲਡਨ ਬਰਾਊਨ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਦੋ ਚਮਚ ਅਦਰਕ ਦੇ ਪਾਵਾਂਗੇ, ਕੁੱਟਿਆ ਹੋਇਆ ਅਦਰਕ। ਅਦਰਕ ਆਪਾਂ ਪਹਿਲਾਂ ਇਸ ਕਰਕੇ ਨਹੀਂ ਪਾਇਆ ਕਿਉਂਕਿ ਫਿਰ ਇਹ ਥੱਲੇ ਚਿਪਕਣ ਲੱਗ ਜਾਂਦਾ ਕੜਾਹੀ ਦੇ। ਬਰੀਕ ਅਦਰਕ, ਲਸਣ ਨੂੰ ਭੁੰਨ ਕੇ ਚੰਗੀ ਤਰ੍ਹਾਂ ਹੁਣ ਆਪਾਂ ਅਦਰਕ ਨੂੰ ਭੁੰਨਾਂਗੇ, ਕਿਉਂਕਿ ਲਸਣ ਵੈਸੇ ਵੀ ਟਾਈਮ ਥੋੜਾ ਜਿਹਾ ਜ਼ਿਆਦਾ ਲੈਂਦਾ ਅਦਰਕ ਨਾਲੋਂ ਭੁੰਨਣ ਨੂੰ।
ਹੁਣ ਅਦਰਕ ਲਸਣ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਿਆ, ਦੇਖ ਸਕਦੇ ਹੋ ਗੋਲਡਨ ਬਰਾਊਨ ਹੋ ਗਿਆ, ਤੇ ਹੁਣ ਆਪਾਂ ਇਹਦੇ ਵਿੱਚ ਸਾਗ ਪਾ ਦੇਵਾਂਗੇ। ਸਾਗ ਆਪਾਂ ਸਾਰੇ ਨੂੰ ਤੜਕਾ ਨਹੀਂ ਲਾਵਾਂਗੇ, ਜਿੰਨਾ ਆਪਾਂ ਨੂੰ ਸਾਗ ਚਾਹੀਦਾ ਆਪਾਂ ਉਨੇ ਹੀ ਸਾਗ ਨੂੰ ਤੜਕਾ ਲਾਵਾਂਗੇ। ਸਾਗ ਦੇਖੋ ਕਿੰਨਾ ਵਧੀਆ ਘੁਲ ਗਿਆ ਆਪਣਾ, ਬਹੁਤ ਵਧੀਆ ਸਾਗ ਘੁਲ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਸਾਗ ਨੂੰ ਚੰਗੀ ਤਰ੍ਹਾਂ ਹੋਰ ਪਕਾ ਲਾਂਗੇ, ਪੰਦਰਾਂ ਮਿੰਟ ਤੱਕ ਪਕਾਵਾਂਗੇ ਇਹਨੂੰ। ਗੈਸ ਮੀਡੀਅਮ ਹੀ ਰੱਖਣੀ ਆ ਕਿਉਂਕਿ ਛਿੱਟੇ ਬਹੁਤ ਮਾਰਦਾ ਸਾਗ ਇਸ ਤਰ੍ਹਾਂ ਅਗਰ ਫੁੱਲ ਗੈਸ ਰੱਖਾਂਗੇ। ਮੀਡੀਅਮ ਗੈਸ ਤੇ ਆਪਾਂ ਇਹਨੂੰ ਪੰਦਰਾਂ ਮਿੰਟ ਤੱਕ ਸਾਗ ਨੂੰ ਰਿੰਨਣਾ। ਸਾਗ ਆਪਾਂ ਚੰਗੀ ਤਰ੍ਹਾਂ ਪੰਦਰਾਂ ਮਿੰਟ ਤੱਕ ਰਿੰਨ ਲਿਆ ਤੇ ਹੁਣ ਇਹਦੇ ਵਿੱਚ ਆਪਾਂ ਧਨੀਆ ਪਾ ਦੇਵਾਂਗੇ ਸਾਗ 'ਚ। ਮੇਰਾ ਸਾਗ ਬਣਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੁਸੀਂ ਵੀ ਮੇਰੇ ਦੱਸੇ ਹੋਏ ਤਰੀਕੇ ਨਾਲ ਸਾਗ ਬਣਾਇਓ, ਮੈਨੂੰ ਫਿਰ ਕਮੈਂਟਾਂ ਦੇ ਵਿੱਚ ਦੱਸਿਓ ਵੀ ਤੁਹਾਡਾ ਕਿਸ ਤਰ੍ਹਾਂ ਬਣਿਆ ਸਾਗ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਇਓ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਬਾਏ।